ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਤੇ ਜੀ, ਅਸੀਂ ਹਾਜ਼ਰ ਹੋ ਗਏ ਹਾਂ ਅੱਜ ਫੇਰ ਹਫ਼ਤਾਵਾਰ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪੌਣੀਆ।
ਹਾਂ, ਤੇ ਬਹੁਤ ਵਧੀਆ ਲੱਗਾ, ਬਹੁਤ ਤੁਸੀਂ ਸਾਥ ਦੇ ਰਹੇ ਆ, ਬਹੁਤ ਜਵਾਬ ਵੀ ਦੇ ਰਹੇ ਆ ਬਾਤਾਂ ਦਾ, ਤੇ ਬਹੁਤ ਜਣਿਆਂ ਨੂੰ ਪਤਾ ਲੱਗ ਜਾਂਦਾ, ਕਈਆਂ ਨੂੰ ਨਹੀਂ ਵੀ ਪਤਾ ਲੱਗਦਾ, ਕੋਈ ਗੱਲ ਨਹੀਂ, ਪਰ ਆਪਾਂ ਇੱਕ ਦੂਜੇ ਨਾਲ ਜਿਹੜਾ ਆਪਣਾ ਸਾਥ ਆ ਇਦਾਂ ਹੀ ਬਣਿਆ ਰਹੇ, ਬਹੁਤ ਵਧੀਆ ਲੱਗਦਾ।
ਹਾਂਜੀ ਹਾਂਜੀ।
ਤੇ ਆਪਾਂ ਜੀ ਪਹਿਲਾਂ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਦੱਸਦੇ ਹਾਂ ਜਿਹੜਾ ਆਪਾਂ ਪਿਛਲੀ ਬਾਤ ਪਾਈ ਸੀ ਉਹਦਾ ਜਵਾਬ।
ਹਾਂਜੀ, ਉਹਦਾ ਜਵਾਬ ਸੀਗਾ ਅੱਖ। ਹੁਣ ਸਾਨੂੰ ਥੋੜ੍ਹੇ ਜਿਹੇ ਜਵਾਬ ਆਏ ਆ ਸਹੀ, ਪਰ ਚਲੋ ਕੋਸ਼ਿਸ਼ ਤਾਂ ਕੀਤੀ ਆ ਸਾਰਿਆਂ ਨੇ।
ਨਹੀਂ ਪਤਾ ਲੱਗਾ ਕਈਆਂ ਨੂੰ, ਤੇ ਬਹੁਤ ਜਣਿਆਂ ਨੇ ਜਵਾਬ ਸਹੀ ਦਿੱਤੇ ਆ।
ਹਾਂਜੀ ਹਾਂ, ਬਾਕੀਆਂ ਨੂੰ ਨਹੀਂ ਪਤਾ ਲੱਗਾ। ਹਾਂਜੀ, ਜਿਨ੍ਹਾਂ ਨੇ ਵੀ ਚਲੋ ਸਹੀ ਜਵਾਬ ਦਿੱਤੇ ਸਾਰਿਆਂ ਦਾ thank you ਬਹੁਤ ਬਹੁਤ। ਤੁਸੀਂ ਸਾਡਾ ਪ੍ਰੋਗਰਾਮ ਦੇਖਦੇ ਆ, ਸਾਨੂੰ ਇਹੀ ਬਹੁਤ ਖੁਸ਼ੀ ਆ।
ਹਾਂ, ਉਹਦੇ ਵਿੱਚ ਹੈ ਨਾ ਜਿਨ੍ਹਾਂ ਨੇ ਸਹੀ ਜਵਾਬ ਦਿੱਤੇ ਆ ਉਹਨਾਂ ਦੇ ਵਿੱਚ ਹੈਗੇ ਜੀ ਇੱਕ ਆਰਗੈਨਿਕ ਗਾਰਡਨਿੰਗ ਹਰਦੀਪ ਕੌਰ, ਜਿਨ੍ਹਾਂ ਨੇ ਜਵਾਬ ਦਿੱਤਾ, ਉਹਨਾਂ ਨੇ ਉਹ ਦੱਸਦੇ ਸੀ ਵੀ ਮੇਰੀ ਬੱਚੀ ਨੇ ਦੱਸਿਆ ਮੈਨੂੰ, ਤੇ ਉਹਨਾਂ ਦਾ ਜਵਾਬ ਵੀ ਬਿਲਕੁਲ ਸਹੀ ਆ ਵੀ ਉਹਨਾਂ ਦਾ ਚੈਨਲ ਹੈ YouTube channel, ਤੇ ਬਹੁਤ ਵਧੀਆ ਵੀਡੀਓ ਬਣਾਉਂਦੇ ਆ, ਜ਼ਰੂਰ ਦੇਖਿਓ ਉਹਨਾਂ ਦੇ ਚੈਨਲ ਤੇ ਜਾ ਕੇ। ਤੇ ਦੂਜਾ ਹੈ ਜੀ ਮਾਈ ਸਿੰਪਲ ਗਾਰਡਨ, ਇਹਨਾਂ ਨੇ ਵੀ ਬਹੁਤ ਵਧੀਆ ਇੱਕਦਮ ਸਹੀ ਜਵਾਬ ਦਿੱਤਾ। ਦੇਸੀ ਚੁੱਲ੍ਹਾ, ਇਹਨਾਂ ਨੇ ਵੀ ਜਵਾਬ ਦਿੱਤਾ, ਇਹਨਾਂ ਦਾ ਵੀ YouTube channel ਆ। ਤੇ ਕੁਲਵੰਤ ਕਲਸੀ, ਜਸਕਰਨ ਬਾਵਾ, ਇਹਨਾਂ ਨੇ ਵੀ ਸਹੀ ਜਵਾਬ ਦਿੱਤਾ, ਯੂਪੀ ਦੇ ਪੰਜਾਬੀ ਪਿੰਡ, ਇਹ ਵੀ ਹਰ ਵਾਰ ਤਕਰੀਬਨ ਜਵਾਬ ਦਿੰਦੇ ਆ ਸਾਨੂੰ ਸਹੀ। ਹਾਂ, ਕੁਲਦੀਪ ਚੀਤਾ ਤੇ ਦਲਬੀਰ ਸਿੰਘ ਕਲਸੀ, ਇਹ ਦਿੱਲੀ ਤੋਂ ਆ ਜੀ, ਇਹ ਵੀ ਹਰ ਵਾਰ ਸਾਡੇ ਨਾਲ ਜੁੜੇ ਹੁੰਦੇ ਆ। ਤੇ ਰੋਹਿਤ ਰੱਤੂ, ਇਹਨਾਂ ਨੇ ਵੀ ਜਵਾਬ ਦਿੱਤਾ ਸਹੀ।
ਹਾਂਜੀ।
ਤੇ ਹਰਵਿੰਦਰ ਕੌਰ, ਇਹਨਾਂ ਦੇ ਜਵਾਬ ਬਿਲਕੁਲ ਹੈ ਨਾ ਸਹੀ ਸੀਗੇ।
ਹੂੰ ਹੂੰ। ਹਾਂਜੀ, ਸਹੀ ਆ। ਸਾਰਿਆਂ ਦਾ ਬਹੁਤ ਬਹੁਤ thank you ਜੀ।
ਤੇ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਟਾਈਮ ਕੱਢ ਕੇ ਸਾਡੇ ਨਾਲ ਜੁੜਦੇ ਆ, ਸਾਡੀ ਵੀਡੀਓ ਦੇਖਦੇ ਆ, ਤੁਹਾਡਾ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਟਾਈਮ ਕੱਢ ਕੇ ਵੀਡੀਓ ਨੂੰ ਦੇਖਦੇ ਆ, ਕਿਉਂਕਿ ਅੱਜ ਕੱਲ੍ਹ ਟਾਈਮ ਹੀ ਕੱਢਣਾ ਬੜਾ ਮੁਸ਼ਕਲ ਆ।
ਸਾਡੀਆਂ ਵੀਡੀਓ ਦੇਖਦੇ ਆ। ਹਾਂਜੀ, ਪਰ ਇਹ ਜਿਹੜਾ ਪੁਰਾਣਾ ਕਲਚਰ ਆ, ਇਹ ਵੀ ਆਪਾਂ ਨੂੰ ਬੱਚਿਆਂ ਨੂੰ ਦੱਸਣਾ ਜ਼ਰੂਰੀ ਆ, ਕਿਉਂਕਿ ਆਪਾਂ ਤਾਂ ਚਲੋ ਹੁਣ ਤੱਕ ਯਾਦ ਆ ਆਪਾਂ ਨੂੰ, ਪੁਰਾਣੀਆਂ ਚੀਜ਼ਾਂ ਥੋੜ੍ਹੀਆਂ ਬਜ਼ੁਰਗਾਂ ਤੋਂ ਮਿਲ ਗਈਆਂ ਸੀ, ਪਰ ਆਪਾਂ ਵੀ ਜੇ ਅਗਾਂਹ ਬੱਚਿਆਂ ਨੂੰ ਦੇਵਾਂਗੇ ਤਾਂ ਹੀ ਉਹਨਾਂ ਨੂੰ ਮਿਲੂਗੀਆਂ, ਨਹੀਂ ਤਾਂ ਹੁਣ ਨਵੀਂ ਜਨਰੇਸ਼ਨ ਨੂੰ ਤਾਂ ਕੁਛ ਵੀ ਨਹੀਂ ਪਤਾ ਇਹਨਾਂ ਚੀਜ਼ਾਂ ਦਾ, ਕਹਾਣੀਆਂ ਦਾ ਨਹੀਂ ਪਤਾ, ਬਾਤਾਂ ਦਾ ਨਹੀਂ ਪਤਾ, ਹੋਰ ਵੀ ਬਹੁਤ ਚੀਜ਼ਾਂ ਜਿਹਨਾਂ ਦਾ ਨਹੀਂ ਪਤਾ।
ਬਿਲਕੁਲ ਜੀ,
ਆਪਾਂ ਨੂੰ ਦੱਸਣਾ ਚਾਹੀਦਾ ਬੱਚਿਆਂ ਨੂੰ, ਜਿਹੜੀਆਂ ਕਿ ਪੁਰਾਣੀਆਂ ਚੀਜ਼ਾਂ ਆਪਾਂ ਨੇ ਵਿਰਸੇ 'ਚੋਂ ਨਿਕਲਦੀਆਂ ਜਾਂਦੀਆਂ, ਉਹ ਦੱਸਣੀਆਂ ਚਾਹੀਦੀਆਂ ਆਪਾਂ ਨੂੰ ਆਪਣੇ ਬੱਚਿਆਂ ਨੂੰ।
ਬੱਚਿਆਂ ਨੂੰ ਇਹਨਾਂ ਚੀਜ਼ਾਂ ਨਾਲ ਜੋੜਨ ਦਾ ਕੰਮ ਜਿਹੜਾ ਉਹ ਆਪਣਾ ਆ, ਹੈ ਨਾ। ਹੁਣ ਬੱਚੇ ਬਹੁਤ ਜ਼ਿਆਦਾ ਮੋਬਾਈਲ ਨਾਲ ਜੁੜ ਗਏ ਆ, ਸਾਰੇ ਬੱਚੇ ਉੱਠਦੇ ਬਹਿੰਦੇ ਸੌਂਦੇ ਜਾਗਦੇ ਮੋਬਾਈਲ ਹੀ ਦੇਖਦੇ ਆ।
ਹਾਂਜੀ ਹਾਂਜੀ, ਮੋਬਾਇਲ ਹੀ ਦੇਖਦੇ ਆ।
ਇੱਕ 4-5 ਸਾਲ ਦੇ ਬੱਚੇ ਨੂੰ ਆਪਾਂ ਮੋਬਾਈਲ ਫੜਾ ਦਿੰਦੇ ਆ, ਉਹਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ।
ਸਹੀ ਗੱਲ ਹੈ।
ਇਹ ਕੋਈ ਚੰਗੀ ਗੱਲ ਨਹੀਂ ਗੀ। ਬੱਚਾ ਰੋਟੀ ਖਾਂਦਿਆਂ ਵੀ ਮੋਬਾਈਲ ਚਾਹੀਦਾ ਉਹਨੂੰ, ਜੇ ਉਹ ਰੋਟੀ ਖਾਂਦਾ ਤੇ ਉਹਨੂੰ ਮੋਬਾਈਲ ਜ਼ਰੂਰ ਚਾਹੀਦਾ, ਰੋਟੀ ਮੋਬਾਈਲ ਤੋਂ ਬਗੈਰ ਰੋਟੀ ਨਹੀਂ ਖਾਂਦਾ।
ਉੱਦਾਂ ਬੱਚੇ ਰੋਟੀ ਨਹੀਂ ਖਾਂਦੇ। ਮਾਵਾਂ ਅੱਜ ਕੱਲ੍ਹ ਦੀਆਂ ਜਨਰੇਸ਼ਨ ਜਿਹੜੀ ਨਵੀਂ ਹੈ ਨਾ, ਉਹ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਮੋਬਾਇਲ ਦੇ ਕੇ ਰੱਖ ਦਿੰਦੀਆਂ ਮੂਹਰੇ ਵੀ ਆਹ ਲਓ ਤੁਸੀਂ ਵੀਡੀਓ ਦੇਖੋ, ਗੇਮ ਦੇਖੋ, ਅਤੇ ਨਾਲ ਨਾਲ ਉਹਦੇ ਮੂੰਹ 'ਚ ਰੋਟੀ ਪਾਈ ਜਾਂਦੀਆਂ, ਪਰ ਉਹਦੇ ਨਾਲ ਉਹ ਬੱਚੇ ਦੇ ਉਸ ਰੋਟੀ ਦਾ ਕੋਈ ਅਸਰ ਨਹੀਂ ਹੁੰਦਾ। ਜੋ ਕਿ ਬੱਚੇ ਨੇ ਖੇਡਦੇ ਨੇ, ਜੋ ਵੀ ਫਿਰਦੇ ਤੁਰਦੇ ਨੇ, ਹੱਸਦੇ ਖੇਡਦੇ ਨੇ, ਰੋਟੀ ਖਾਣੀ ਆ, ਉਹ ਜਿਹੜਾ ਮੋਬਾਇਲ ਦੇ ਵਿੱਚ ਉਹਨੂੰ ਨੈਗੇਟਿਵ ਐਨਰਜੀਆਂ ਹੀ ਮਿਲਦੀਆਂ, ਚੰਗੀ ਕੋਈ ਚੀਜ਼ ਨਹੀਂ ਮਿਲਦੀ।
ਇਸ ਨਾਲੇ ਉਹਦੀਆਂ ਅੱਖਾਂ 'ਤੇ ਅਸਰ ਹੁੰਦਾ ਏ ਬਹੁਤ, ਕਿਉਂਕਿ ਬਹੁਤ ਹੀ ਨਾਜ਼ੁਕ ਹੁੰਦੇ ਬੱਚੇ, ਬਹੁਤ ਨਾਜ਼ੁਕ ਉਹਨਾਂ ਦੀਆਂ ਨਾੜਾਂ ਹੁੰਦੀਆਂ ਅੱਖਾਂ ਦੀਆਂ ਵੀ, ਹੋਰ ਹਰ ਚੀਜ਼ ਉਹਨਾਂ ਦੀ ਬਹੁਤ ਨਾਜ਼ੁਕ ਹੁੰਦੀ। ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਪਰੇ ਰੱਖਣਾ ਚਾਹੀਦਾ, ਇਹ ਬਹੁਤ ਹੀ ਨੈਗੇਟਿਵ ਚੀਜ਼ਾਂ।
ਮਾਂ ਬਾਪ ਨਾ ਆਪਣੀ ਥੋੜ੍ਹੀ ਜਿਹੀ ਟੈਨਸ਼ਨ ਘਟਾਉਣ ਲਈ ਬੱਚੇ ਨੂੰ ਮੋਬਾਈਲ ਫੜਾ ਦਿੰਦੇ ਵੀ ਚੱਲ ਇਹ ਰੋਂਦਾ ਜੇ, ਇਹਨੂੰ ਮੋਬਾਈਲ ਦੇ ਦਿਓ, ਚੁੱਪ ਕਰ ਜੂਗਾ, ਮੇਰੀ ਟੈਨਸ਼ਨ ਘੱਟ।
ਪਹਿਲੇ ਟਾਈਮ 'ਚ ਕਿੱਦਾਂ ਮਾਵਾਂ ਖਿਡਾਉਂਦੀਆਂ ਸੀ ਆਪਣੇ ਬੱਚਿਆਂ ਨੂੰ, ਕਿੱਦਾਂ ਰੋਟੀ ਖਿਲਾਉਂਦੀਆਂ ਸੀ ਉਹਨਾਂ ਨੂੰ।
ਚਾਰ ਚਾਰ ਪੰਜ ਪੰਜ ਬੱਚੇ ਸੀ ਜੀ।
ਹਾਂਜੀ, ਹਾਂ, ਉਹ ਕਿੱਦਾਂ ਪਲ ਜਾਂਦੇ ਸੀਗੇ, ਇਹਨਾਂ ਚੀਜ਼ਾਂ ਤੋਂ ਬਿਨਾਂ ਹੀ ਪਲੇ ਆ ਸਾਰੇ। ਪਰ ਹੁਣ ਕਿਉਂ ਇਹ ਚੀਜ਼ਾਂ ਜ਼ਰੂਰੀ ਹੋ ਗਈਆਂ?
ਆਪਣੇ ਬੱਚਿਆਂ ਨੂੰ ਜੇ ਬਚਾਉਣਾ ਚਾਹੁੰਦੇ ਆ ਇਸ ਚੀਜ਼ ਤੋਂ, ਇਹ ਬਹੁਤ ਹੋਰ ਜਿਹੜੇ ਵਾਇਰਸ ਆ ਦਵਾਈਆਂ ਨਾਲ, ਔਰ ਪਰ ਆਪਣੇ ਕਰੋਨਾ ਵਾਇਰਸ ਆਇਆ ਨਾ, ਤੇ ਉਹ ਕਿਸੇ ਹੱਦ ਤੱਕ ਦਵਾਈਆਂ ਦਵਾਈਆਂ ਇੰਜੈਕਸ਼ਨ ਲੱਗ ਗਿਆ, ਉਹ ਜਾ ਰਿਹਾ, ਪਰ ਇਹ ਜਿਹੜਾ ਵਾਇਰਸ ਆ ਨਾ, ਇਹ ਜਾਣ ਵਾਲਾ ਵਾਇਰਸ ਨਹੀਂ ਗਾ, ਇਹ ਵਾਇਰਸ ਵੱਧ ਰਿਹਾ ਆ। ਔਰ ਆਪਾਂ ਨੂੰ ਆਪਣੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਉਹ ਬਚਾਉਣੀ ਚਾਹੀਦੀ ਆ, ਉਹਨਾਂ ਨੂੰ ਉਹਨਾਂ ਦੀ ਲਾਈਫ ਜਿਹੜੀ ਆ ਉਹਨਾਂ ਨੂੰ ਦੱਸਣਾ ਚਾਹੀਦਾ, ਉਹਨਾਂ ਕੋਲੋਂ ਮੋਬਾਈਲ ਦੀ ਘੱਟ ਵਰਤੋਂ ਕਰਾਓ, ਉਹਨਾਂ ਨੂੰ ਫਿਜ਼ੀਕਲੀ ਐਕਟੀਵਿਟੀ ਉਹਨਾਂ ਕੋਲ ਜ਼ਿਆਦਾ ਕਰਾਓ, ਉਹਨਾਂ ਨੂੰ ਦੌੜਾਓ, ਭਜਾਓ, ਐਕਸਰਸਾਈਜ਼ ਕਰਾਓ। ਉਹਦੇ ਨਾਲ ਉਹਨਾਂ ਦਾ ਟਾਈਮ ਵੀ ਆਉਣ ਵਾਲਾ ਵਧੀਆ ਰਹੂ ਤੇ ਆਪਣਾ ਵੀ ਵਧੀਆ।
ਦੀਆਂ ਮਾਵਾਂ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦਿੰਦੀਆਂ, ਕਿਉਂਕਿ ਉਹ ਆਪ ਵੀ ਇਹਨਾਂ ਚੀਜ਼ਾਂ ਤੇ ਲੱਗੀਆਂ ਰਹਿੰਦੀਆਂ ਆ, ਤਾਂ ਔਰ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਤੇ ਲਾ ਤਾ ਉਹਨਾਂ ਨੇ। ਛੋਟਾ ਜਿਹਾ ਹੁੰਦਾ ਬੱਚਾ, ਸਾਲ ਦਾ ਵੀ ਨਹੀਂ ਹੁੰਦਾ, ਉਹਦੇ ਮੂਹਰੇ ਮੋਬਾਈਲ ਰੱਖ ਦਿੰਦੀਆਂ, ਉਹਨਾਂ ਨੂੰ ਖਿਲਾਈ ਜਾਣਾ, ਨਾਲ ਨਾਲ ਮੋਬਾਈਲ ਦਿਖਾਈ ਜਾਣਾ, ਔਰ ਬੱਚੇ ਉਹਨਾਂ ਚੀਜ਼ਾਂ ਵਿੱਚ ਹੀ ਵੜ ਜਾਂਦੇ ਆ। ਉਹਨਾਂ ਨੂੰ ਨਿੱਕਿਆਂ ਹੁੰਦਿਆਂ ਨੂੰ ਹੀ ਗੇਮਾਂ ਚਾਹੀਦੀਆਂ, ਉਹ ਵੀ ਵੀਡੀਓ ਗੇਮਾਂ ਜਾਂ ਕੁਛ ਅੱਜ ਕੱਲ੍ਹ ਟੈਬਲੇਟ ਆ ਗਈਆਂ ਆ, ਉਹਨਾਂ ਦੇ ਵਿੱਚ ਨਿਆਣੇ ਗੇਮਾਂ ਦੇਖਦੇ ਆ, ਉਹ ਖੇਡਦੇ ਨਹੀਂ ਉੱਠ ਕੇ। ਜੇ ਬੱਚੇ ਖੇਡਣਗੇ, ਦੌੜਨ ਭੱਜਣਗੇ, ਬੋਲਾਂ ਨਾਲ ਖੇਡਦੇ ਸੀ ਅੱਗੇ ਨਿਆਣੇ, ਫੁੱਟਬਾਲ ਖੇਡਦੇ ਸੀ, ਹੋਰ ਦੌੜ ਭੱਜ ਕਰਦੇ ਸੀ, ਉਹ ਚੀਜ਼ਾਂ ਹੁਣ ਹੈ ਨਹੀਂ। ਜੇ ਉਹ ਤੁਸੀਂ ਮਾਵਾਂ ਆਪ ਖੁਦ ਨਾਲ ਬੱਚੇ ਦੇ ਖੇਡਣਗੀਆਂ ਤਾਂ ਉਹ ਦੌੜਨ ਭੱਜਣਗੇ, ਤਾਂ ਉਹ ਸਰੀਰਕ ਤੌਰ ਤੇ ਵੀ ਬਿਲਕੁਲ ਫਿੱਟ ਰਹਿਣਗੇ। ਹੋ ਚੁੱਕੇ ਇਹਨਾਂ ਚੀਜ਼ਾਂ ਦੇ।
ਇਹ ਕਿਉਂ ਇੱਧਰ ਨੂੰ ਜਾ ਰਹੇ ਆ? ਆਪਾਂ ਕਿਉਂ ਨਹੀਂ ਆਪਣੇ ਬੱਚਿਆਂ ਨੂੰ ਸਮਝਾ ਸਕਦੇ? ਠੀਕ ਆ, ਇਹਦੇ ਵਿੱਚ ਬਹੁਤ ਕੁਝ ਚੰਗਾ ਵੀ ਹੈਗਾ, ਮਾੜਾ ਵੀ ਹੈਗਾ। ਇਹ ਆਪਾਂ ਦੇਖਣਾ ਇਹਦੇ ਚੋਂ ਕੀ ਆਪਾਂ ਕੀ ਦੇਖਣਾ ਚਾਹੁੰਦੇ ਆ।
ਸਹੀ ਗੱਲ ਹੈ।
ਇੱਕ ਇੱਕ ਕਲਿੱਕ ਹੈ ਨਾ ਤੁਹਾਡੇ ਬੱਚੇ ਦੀ ਲਾਈਫ ਖਰਾਬ ਕਰ ਸਕਦੀ ਹੈ। ਕਈ ਮਾਂ-ਬਾਪ ਕਹਿੰਦੇ ਸਾਡੇ ਬੱਚੇ ਬਹੁਤ ਐਕਟਿਵ ਆ ਜੀ, ਦੇਖੋ ਜੀ ਇਹ ਸਾਰਾ ਕੁਝ ਖੋਲ ਲੈਂਦੇ ਆ, ਸਾਰਾ ਕੁਝ ਦੇਖ ਲੈਂਦੇ ਆ, ਤਾਂ ਬਹੁਤ ਐਕਟਿਵ ਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਬੱਚੇ ਦੀ ਇੱਕ ਕਲਿੱਕ ਜਿਹੜੀ ਨਾ ਕਿਤੇ ਗਲਤ ਜਗ੍ਹਾ ਤੇ ਉਂਗਲ ਲੱਗ ਗਈ ਤੇ ਉਹਦੀ ਲਾਈਫ ਖਰਾਬ ਹੋ ਜਾਣੀ ਹੈ।
ਸਹੀ ਗੱਲ ਹੈ।
ਇਸ ਲਈ ਅਸੀਂ ਨਹੀਂ ਕਹਿੰਦੇ ਬੱਚਿਆਂ ਨੂੰ ਮੋਬਾਈਲ ਨਾ ਦਿਓ, ਉਹਨਾਂ ਦਾ ਇੱਕ ਟਾਈਮ ਰੱਖੋ, ਅੱਧਾ ਘੰਟਾ ਸਵੇਰੇ ਦੇ ਦਿਓ, ਅੱਧਾ ਘੰਟਾ ਸ਼ਾਮ ਨੂੰ ਦੇ ਦਿਓ।
ਆਪ ਕੋਲ ਬੈਠੋ।
ਆਪ ਕੋਲ ਬੈਠੋ, ਉਹ ਖੇਡਣ, ਗੇਮ ਖੇਡ ਲੈਣ। ਉਸ ਤੋਂ ਬਾਅਦ ਉਹਨਾਂ ਕੋਲ ਫਿਜ਼ੀਕਲੀ ਐਕਟੀਵਿਟੀ ਜ਼ਿਆਦਾ ਕਰਾਓ। ਤੁਹਾਡੇ ਬੱਚੇ ਤੰਦਰੁਸਤ ਰਹਿਣਗੇ, ਦਵਾਈਆਂ ਤੇ ਨਹੀਂ ਲੱਗਣਗੇ। ਹੁਣ ਦੇਖੋ ਛੋਟੇ ਛੋਟੇ ਬੱਚਿਆਂ ਨੂੰ ਐਨਕਾਂ ਲੱਗ ਗਈਆਂ।
ਸਹੀ ਗੱਲ ਹੈ।
ਇਸੇ ਲਈ ਲੱਗ ਗਈਆਂ। ਸੋ ਇਸ ਲਈ ਆਪਣੇ ਬੱਚਿਆਂ ਨੂੰ ਹੈ ਨਾ ਇਸ ਬਹੁਤ ਹੀ ਭਿਆਨਕ ਵਾਇਰਸ ਤੋਂ ਬਚਾਓ, ਦੂਰ ਰੱਖੋ।
ਦੂਰ ਰੱਖੋ।
ਕਿਉਂ ਨਹੀਂ ਬੱਚੇ ਬੋਲਦੇ? ਮਾਂ-ਬਾਪ ਨਾਲ ਬੋਲਣੋਂ ਹਟ ਗਏ ਆ ਬੱਚੇ, ਗੁੰਮਸੁੰਮ ਰਹਿਣ ਲੱਗ ਪਏ ਆ। ਇਸੇ ਲਈ ਰਹਿਣ ਲੱਗ ਪਏ, ਉਹ ਮੋਬਾਈਲ ਹੀ ਬਸ ਉਹਨਾਂ ਦੀ ਲਾਈਫ ਆ।
ਉਹ ਕਮਰੇ 'ਚ ਵੜ ਕੇ ਬਹਿ ਜਾਂਦੇ ਆ, ਬਸ ਆਪਣਾ ਫੋਨ ਲੈ ਕੇ, ਔਰ ਗਲਤੀ ਸਾਰੀ ਇਹਦੇ 'ਚ ਮਾਵਾਂ ਦੀ ਆ।
ਆਪਣਾ ਫੋਨ ਲੈ ਕੇ। ਮਾਂ-ਬਾਪ ਦੀ, ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਖੁਦ ਆਪਣੇ ਆਪ ਨੂੰ ਬਸ ਕਿਉਂਕਿ ਪਿਓ ਨੇ ਤਾਂ ਕੰਮ ਤੇ ਜਾਣਾ ਹੈ ਨਾ, ਉਹਨੇ ਕਮਾ ਕੇ ਲਿਆਉਣਾ, ਪਰ ਮਾਂ ਦੀ ਜ਼ਿੰਮੇਵਾਰੀ ਜ਼ਿਆਦਾ ਹੁੰਦੀ ਬੱਚਿਆਂ ਦੇ ਪ੍ਰਤੀ।
ਮਾਂ ਜਿਹੜੀ ਹੈ ਘਰ ਦੇ ਵਿੱਚ ਰਹਿੰਦੀ ਸਾਰਾ ਦਿਨ, ਬੱਚਿਆਂ ਨੂੰ
ਇਸ ਲਈ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੋ ਨਾ, ਉਹਨਾਂ ਨੂੰ ਬੱਚਿਆਂ ਨੂੰ ਆਪਣਿਆਂ ਨੂੰ ਪੂਰੇ ਇਸ ਕਾਬਲ ਬਣਾਓ ਕਿ ਆਉਣ ਵਾਲੇ ਟਾਈਮ ਦੇ ਵਿੱਚ
ਬਿਲਕੁਲ ਡਿਊਟੀ ਦਿਓ ਪੂਰੀ। ਹਾਂ, ਜ਼ਿੰਮੇਵਾਰੀ ਤੋਂ ਨਾ ਭੱਜੋ, ਆਹ ਲੈ ਫੜ ਮੋਬਾਈਲ।
ਕਾਮਯਾਬ ਬੱਚੇ ਬਣਨ।
ਆਪਾਂ ਖੁਦ ਹੀ ਆਪਣੇ ਬੱਚਿਆਂ ਲਈ ਖੱਡੇ ਪੱਟ ਰਹੇ ਹਾਂ।
ਖੱਡੇ ਪੱਟ ਰਹੇ ਹਾਂ।
ਜੇ ਮਾਂ ਬਾਪ ਹੀ ਇਹਨਾਂ ਚੀਜ਼ਾਂ ਤੋਂ ਬਚਾ ਸਕਦੇ ਆ ਬੱਚਿਆਂ ਨੂੰ, ਤਾਂ ਸਮਝਦਾਰ ਮਾਂ ਬਾਪ ਪੜ੍ਹੇ ਲਿਖੇ ਆ। ਹੁਣ ਅੱਜ ਕੱਲ੍ਹ ਤਾਂ ਬਹੁਤ ਕੁੜੀਆਂ ਪੜ੍ਹੀਆਂ ਲਿਖੀਆਂ ਆ, ਪਰ ਜੇ ਪੜ੍ਹੇ ਲਿਖੇ ਹੋਣ ਦਾ ਆਪਾਂ ਫਾਇਦਾ ਨਹੀਂ ਲਿਆ ਤਾਂ ਫਿਰ ਕੋਈ ਫਾਇਦਾ ਨਹੀਂ ਆਪਣੀ ਪੜ੍ਹਾਈ ਲਿਖਾਈ ਕੀਤੀ ਦਾ।
ਬਿਲਕੁਲ, ਬਿਲਕੁਲ।
ਇਹਦੇ ਨਾਲੋਂ ਤਾਂ ਫਿਰ ਅਨਪੜ੍ਹ ਹੀ ਮਾਵਾਂ ਚੰਗੀਆਂ ਸੀ, ਜਿਹੜੀਆਂ ਆਪਣੇ ਬੱਚਿਆਂ ਨੂੰ ਖੇਡਣ ਦਿੰਦੀਆਂ ਸੀ। ਸਾਰਾ ਦਿਨ ਗਲੀਆਂ 'ਚ ਖੇਡਦੇ ਸੀ ਨਿਆਣੇ, ਕੋਈ ਕੁਛ ਗੇਮਾਂ ਖੇਡਦਾ ਸੀ, ਕੋਈ ਬੰਟੇ ਖੇਡਦਾ ਸੀ, ਕੋਈ ਫੁੱਟਬਾਲ ਖੇਡਦਾ ਸੀ, ਕੋਈ ਬਾਲ ਨਾਲ ਖੇਡਦਾ ਸੀ।
ਬਿਲਕੁਲ, ਬਹੁਤ ਖੇਡਦੇ ਸੀ। ਕੋਈ ਬੱਚਾ ਗਲਤੀ ਕਰ ਲੈਂਦੇ ਤੇ ਡੰਡੇ ਨਾਲ ਕੁੱਟਦੀਆਂ ਹਾਂ, ਤੇ ਉਹ ਬੱਚੇ ਕਿੰਨੇ ਫਿੱਟ ਸੀ ਔਰ ਪਿਆਰ ਵੀ ਬਹੁਤ ਕਰਦੀਆਂ ਹੁੰਦੀਆਂ ਸੀ।
ਲੁਕਣ ਮੀਟੀ ਖੇਡਦੇ ਸੀ। ਡੰਡੇ ਨਾਲ ਕੁੱਟਦੀਆਂ ਸੀ ਮਾਵਾਂ, ਔਰ ਸਾਰੇ ਬੱਚੇ ਤੰਦਰੁਸਤ ਹੁੰਦੇ ਸੀ।
ਕੁੱਟਣਾ ਵੀ ਪੂਰਾ ਆਇਆ ਨਾ ਇਹ
ਕਿਉਂਕਿ ਦੌੜ ਭੱਜ ਕਰਦੇ ਸੀ, ਕੰਮ ਕਰਦੇ ਸੀ, ਦੌੜ ਦੌੜ ਕੇ ਕੰਮ।
ਠੀਕ ਹੈ ਜੀ, ਇਹੀ ਸਾਡਾ ਅੱਜ ਦਾ ਮੈਸੇਜ ਸੀਗਾ। ਤੇ ਹੁਣ ਪਾਉਣੇ ਜੀ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ 16 ਧੀਆਂ ਚਾਰ ਜਵਾਈ, ਸਾਡੀ ਬਾਤ ਕਿਸੇ ਨੂੰ ਸਮਝ ਨਹੀਂ ਆਈ।
16 ਧੀਆਂ, ਚਾਰ ਜਵਾਈ, ਸਾਡੀ ਬਾਤ ਕਿਸੇ ਨੂੰ
ਚਾਰ ਜਵਾਈ। ਸਮਝ ਨਹੀਂ ਆਈ। ਹੁਣ ਇਹ ਤੁਸੀਂ ਜਵਾਬ ਦਿਓ।
ਹੁਣ ਤੁਸੀਂ ਦੇਖਣਾ, ਤੁਹਾਡੇ ਸਮਝ ਆ ਗਈ
ਸਮਝ ਆ ਗਈ ਹੋਵੇ ਤਾਂ ਜ਼ਰੂਰ ਜਵਾਬ ਦਿਓ ਇਹਦਾ। ਫਿਰ ਆਪਾਂ ਦੇਖਾਂਗੇ ਅਗਲੀ ਵਾਰ ਕੌਣ ਕੌਣ ਆਇਆ।
ਫਿਰ ਮਿਲਦੇ ਆ ਅਗਲੀ ਵਾਰੀ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਚੰਗਾ ਜੀ, ਸਾਰਿਆਂ ਨੂੰ
ਜੀ ਸਾਰਿਆਂ ਨੂੰ।